ਸਰ, ਕਾਂਗਰਸ ਪਾਰਟੀ ਨੇ ਪਹਿਲੀ ਵਾਰ ਹੁਸ਼ਿਆਰਪੁਰ ਦੇ ਵਿੱਚ ਇੱਕ ਆਮ ਘਰ ਦੀ ਇੱਕ ਔਰਤ ਨੂੰ ਔਰ ਪੜ੍ਹੀ ਲਿਖੀ ਔਰਤ ਨੂੰ ਇੱਕ ਟਿਕਟ ਦਿੱਤੀ ਹੈ ਔਰ ਲੋਕਾਂ ਵਿੱਚ ਬਹੁਤ ਉਤਸ਼ਾਹ, ਸਾਡੇ ਵਰਕਰ ਦੇ ਵਿੱਚ ਬਹੁਤ ਉਤਸ਼ਾਹ ਹੈ ਤੇ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ, ਲੋਕ ਸਭਾ ਦੇ ਸਾਰੇ ਵੋਟਰਾਂ ਨੂੰ ਅਪੀਲ ਕਰਦੇ ਹਾਂ ਕਿ ਕਾਂਗਰਸ ਪਾਰਟੀ ਦੀ ਸਪੋਰਟ ਕਰਕੇ ਉਹਨੂੰ ਮਜ਼ਬੂਤ ਕਰੀਏ, ਕਿਉਂਕਿ ਕਾਂਗਰਸ ਪਾਰਟੀ ਹੀ ਹੈ ਜਿਸ ਨੇ ਆਮ ਗਰੀਬਾਂ ਦੀ, ਮਜ਼ਦੂਰਾਂ ਦੀ ਔਰ ਕਿਸਾਨਾਂ ਦੇ ਨਾਲ ਹਮੇਸ਼ਾ ਖੜੀ ਰਹੀ ਹੈ। ਤੇ ਸੋ ਮੇਰੀ ਆਪਣੇ ਵੋਟਰ ਸਾਥੀਆਂ ਨੂੰ ਅਪੀਲ ਹੈ ਕਿ ਕਾਂਗਰਸ ਨੂੰ ਸਪੋਰਟ ਕਰਕੇ ਯਾਮਿਨੀ ਗੋਮਰ ਜੀ ਨੂੰ ਲੋਕ ਸਭਾ ਵਿੱਚ ਭੇਜੀਏ ਤਾਂ ਕਿ ਉਹ ਆਮ ਲੋਕਾਂ ਦੀ ਆਵਾਜ਼ ਬਣ ਕੇ ਲੋਕ ਸਭਾ ਵਿੱਚ ਆਪਣੇ ਸ਼ਹਿਰ ਦੇ ਮੁੱਦੇ ਲੈ ਕੇ ਜਾ ਸਕਣ।
ਡੋਰ ਟੂ ਡੋਰ ਵੀ ਤੁਸੀਂ ਕਰ ਰਹੇ ਹੋ, ਫੀਲਡ ਦੇ ਵਿੱਚ ਘੁੰਮ ਰਹੇ ਹੋ, ਕਿੱਦਾਂ ਦਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ?
ਸਰ, ਬਹੁਤ ਪੋਜ਼ਿਟਿਵ ਹੈ। ਜੋ ਮੌਜੂਦਾ ਸਰਕਾਰ ਹੈ, ਮੌਜੂਦਾ ਸਰਕਾਰ ਤੋਂ ਲੋਕਾਂ ਦਾ ਮੋਹ ਭੰਗ ਹੋ ਚੁੱਕਾ ਹੈ। ਸੈਂਟਰ ਦੇ ਵਿੱਚ ਸੈਂਟਰ ਦੀ ਸਰਕਾਰ ਨੇ ਜੋ ਅੱਜ ਤੱਕ ਕੁਝ ਕੀਤਾ ਨਹੀਂ, ਕਿਸਾਨ ਵਿਰੋਧੀ ਸਰਕਾਰ ਹੈ ਔਰ ਪੂੰਜੀਪਤੀਆਂ ਦੀ ਸਰਕਾਰ ਹੈ, ਤੇ ਦੋਨਾਂ ਤਿੰਨਾਂ ਪਾਰਟੀਆਂ ਤੋਂ ਜਿਹੜਾ ਵੋਟਰਾਂ ਦਾ ਮੋਹ ਭੰਗ ਹੋ ਚੁੱਕਾ ਹੈ ਤੇ ਉਹਨਾਂ ਨੂੰ ਇੱਥੇ ਉਮੀਦ ਕਾਂਗਰਸ ਪਾਰਟੀ ਵਿੱਚ ਨਜ਼ਰ ਆਉਂਦੀ ਹੈ।
ਚੋਣ ਅਖਾੜਾ ਜਿਹੜਾ ਬਿਲਕੁਲ ਮੱਘ ਚੁੱਕਿਆ ਹੈ ਲੋਕ ਸਭਾ ਚੋਣਾਂ ਦਾ, ਤੇ ਤੁਹਾਡੀ ਪਾਰਟੀ ਵੱਲੋਂ ਵੀ ਅੱਜ ਮੈਡਮ ਉਹਨਾਂ ਨੇ ਜਿਹੜੇ ਫਾਰਮ ਭਰਨ ਜਾਣੇ ਆ, ਤੇ ਕਿੱਦਾਂ ਦੇਖਦੇ ਤੁਸੀਂ ਇਸ ਚੀਜ਼ ਨੂੰ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ। ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਦੀ ਆ। ਦੇਖੋ, 10 ਸਾਲ ਦੇ ਵਿੱਚ ਬੀਜੇਪੀ ਨੇ ਜੋ ਕੀਤਾ, ਲੋਕ ਸਭ ਜਾਣਦੇ ਆ। ਅੱਜ ਪੂਰਾ ਦੇਸ਼ ਜਾਣਦਾ ਆ ਸਾਡਾ ਦੇਸ਼ ਕਿੱਥੇ ਪਹੁੰਚ ਗਿਆ। ਇੰਨੀ ਮਹਿੰਗਾਈ, ਇੰਨੀ ਬੇਰੁਜ਼ਗਾਰੀ ਵੱਧ ਗਈ ਆ। ਸੋ ਅੱਜ ਬਦਲਾਵ ਦੀ ਜ਼ਰੂਰਤ ਆ। ਲੋਕ ਜਾਣਦੇ ਇਸ ਚੀਜ਼ ਨੂੰ। ਬੇਸ਼ੱਕ ਜਿੰਨਾ ਮਰਜ਼ੀ ਜੁਮਲੇ ਜੋ ਆਪਣੇ ਵਾਅਦੇ ਕਰ ਕਰਕੇ ਬਾਰ-ਬਾਰ ਸੱਤਾ ਚ ਆਈ ਆ, ਆਈ ਸਰਕਾਰ ਪਹਿਲਾਂ ਬੀਜੇਪੀ, ਪਰ ਹੁਣ ਲੋਕਾਂ ਨੂੰ ਸਮਝ ਆ ਚੁੱਕੀ ਆ। ਹੁਣ ਸਾਡੇ ਦੇਸ਼ ਨੂੰ ਬਦਲਣ ਲਈ ਸਾਨੂੰ ਇਸ ਵਾਰ ਦੁਬਾਰਾ ਕਾਂਗਰਸ ਪਾਰਟੀ ਨੂੰ ਲੈ ਕੇ ਆਉਣਾ ਪੈਣਾ ਆ। ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਆ ਜਿਹੜੀ ਸਾਡੇ ਦੇਸ਼ ਨੂੰ ਅੱਗੇ ਲੈ ਕੇ ਜਾ ਸਕਦੀ ਆ, ਸਾਡੇ ਪੰਜਾਬ ਸੂਬੇ ਨੂੰ ਅੱਗੇ ਲੈ ਕੇ ਜਾ ਸਕਦੀ ਆ, ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਅੱਗੇ ਲੈ ਸਕਦੀ ਆ। ਸੋ ਅੱਜ ਸਾਡੇ ਮੈਡਮ ਯਾਮਿਨੀ ਗੋਮਰ ਜੀ, ਜਿਹੜੇ ਕਿ ਉਮੀਦਵਾਰ ਨੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਪਾਰਟੀ ਦੇ, ਅੱਜ ਉਹਨਾਂ ਦੇ ਦਫ਼ਤਰ ਦਾ, ਕਾਂਗਰਸ ਪਾਰਟੀ ਦਫ਼ਤਰ ਦਾ ਉਦਘਾਟਨ ਵੀ ਮਾਡਲ ਟਾਊਨ ਦੇ ਵਿੱਚ, ਜਿਹਦੇ ਵਿੱਚ ਬਹੁਤ ਇਕੱਠ ਉਤਸ਼ਾਹ, ਸਾਰੇ ਕਾਰਜਕਰਤਾਂ ਦੇ ਦਿਲ ਵਿੱਚ ਉਤਸ਼ਾਹ ਦੇਖ ਕੇ ਇਹ ਲੱਗ ਰਿਹਾ ਹੈ ਕਿ ਬਹੁਤ ਹੀ ਜ਼ਿਆਦਾ ਲੀਡ ਦੇ ਉੱਤੋਂ ਮੈਡਮ ਯਾਮਿਨੀ ਗੋਮਰ ਜੀ ਵਿਜੇ ਪ੍ਰਾਪਤ ਕਰੇਗੀ, ਜਿਹੜੇ ਕਿ ਇਸ ਵੇਲੇ ਦੇਸ਼ ਦੇ ਵਿੱਚ ਜਿੱਤ ਦੀ ਮਾਲਾ, ਕਾਂਗਰਸ ਪਾਰਟੀ ਦੀ ਜਿਹੜੀ ਜਿੱਤ ਦੀ ਮਾਲਾ, ਜਿਹੜੀ ਲੋਕ ਸਭਾ ਦੀ ਮਾਲਾ ਬਣਨ ਜਾ ਰਹੀ ਹੈ, ਉਹਦੇ ਵਿੱਚ ਹੁਸ਼ਿਆਰਪੁਰ ਦੀ ਜਿੱਤ ਲੈ ਕੇ ਵੀ ਇਹ ਵੀ ਮੋਤੀ ਉਸ ਮਾਲਾ ਵਿੱਚ ਪਰੋ ਕੇ ਸਾਡੇ ਦੇਸ਼ ਨੂੰ ਕਾਂਗਰਸ ਪਾਰਟੀ ਦੀ ਦੁਬਾਰਾ ਸਰਕਾਰ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ।
ਮੌਜੂਦਾ ਜਿਹੜੀ 10 ਸਾਲ ਤੋਂ ਸਰਕਾਰ ਆ, ਉਹ ਮਹਿੰਗਾਈ ਦੇ ਮੁੱਦੇ ਤੇ, ਕਾਲੇ ਧਨ ਦੇ ਮੁੱਦੇ ਤੇ, ਇਹਨਾਂ ਮੁੱਦਿਆਂ ਤੇ ਜਿਹੜੀ ਆਈ ਸੀ, ਤਾਂ ਆਪਾਂ ਕੀ ਮੁੱਦਾ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਜਾ ਰਹੇ ਆ?
ਦੇਖੋ, ਬੜੇ ਜੁਮਲੇ 15-15 ਲੱਖ ਵੀ ਦੇਖ ਲਏ, ਆਮ ਆਦਮੀ ਪਾਰਟੀ ਦਾ ਹਜ਼ਾਰ ਹਜ਼ਾਰ ਰੁਪਈਆ ਵੀ ਦੇਖ ਲਿਆ। ਕਾਂਗਰਸ ਪਾਰਟੀ ਜਦੋਂ ਵੀ ਜਿਹੜੇ ਜਿਹੜੇ ਵੀ ਵਾਅਦੇ ਕੀਤੇ, 550 ਰੁਪਏ ਤੋਂ 1500 ਰੁਪਇਆ ਪੈਨਸ਼ਨ ਕਹੀ ਸੀ, ਉਹਨਾਂ ਨੇ ਕਰਕੇ ਦਿਖਾਈ।
ਔਰ ਉਸ ਤੋਂ ਬਾਅਦ ਜਿਹੜੇ ਕਿ ਬਿਜਲੀ ਦੇ ਬਿੱਲ ਮਾਫ ਕੀਤੇ, ਉਹ ਵੀ ਕਰਕੇ ਦਿਖਾਏ, ਬਿਜਲੀ ਦੇ ਬਿੱਲ ਦੇ ਰੇਟ ਘਟਾਏ, ਉਹ ਵੀ ਕਰਕੇ ਦਿਖਾਏ। ਕਾਂਗਰਸ ਪਾਰਟੀ ਜੁਮਲੇ ਨਹੀਂ ਛੱਡਦੀ, ਕਾਂਗਰਸ ਪਾਰਟੀ ਹਕੀਕਤ ਤੇ ਜੇ ਕਹਿੰਦੀ ਹੈ ਤਾਂ ਕਰਕੇ ਦਿਖਾਉਂਦੀ ਹੈ।
ਕੀ ਅਪੀਲ ਕੀ ਆ ਵੋਟਰਾਂ ਨੂੰ?
ਸਾਡੀ ਅਪੀਲ ਆ ਵੋਟਰਾਂ ਦੇ ਅੱਗੇ ਸਾਰਿਆਂ ਨੇ ਕਿ ਅਗਰ ਸ਼ਹਿਰ ਨੂੰ ਦੇਖੋ, ਪਿਛਲੇ 5 ਸਾਲ ਵੀ ਜਿਹੜੇ 10 ਸਾਲ ਵੀ ਦੇਖ ਲਏ, ਜਿਹੜੇ ਵੀ ਐਮਪੀ ਬਣੇ ਉਹ ਹੁਸ਼ਿਆਰਪੁਰ ਦੇ ਵਿੱਚ ਮੁੜ ਕੇ ਨਜ਼ਰ ਨਹੀਂ ਆਏ। ਮੇਰੀ ਅਪੀਲ ਆ, ਇਹ ਜੇ ਮੈਡਮ ਯਾਮਿਨੀ ਗੋਮਰ ਸਾਡੇ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ ਰਹਿਣੇ ਵਾਲੇ ਆ ਔਰ ਬਹੁਤ ਹੀ ਇੱਕ ਸਧਾਰਨ ਲੇਡੀ ਆ ਔਰ ਸਾਨੂੰ ਪਤਾ ਆ ਬਹੁਤ ਹੀ ਜੁਝਾਰੂ ਆ। ਇਹ ਸਾਡੇ ਹੁਸ਼ਿਆਰਪੁਰ ਦੇ ਜਿਹੜੇ ਵਿਕਾਸ ਕਾਰਜਾਂ ਦੀ ਆਵਾਜ਼ ਜਾ ਕੇ ਪਾਰਲੀਮੈਂਟ ਚੱਕ ਸਕਦੇ ਆ। ਇਸ ਕਰਕੇ ਮੇਰੀ ਅਪੀਲ ਆ ਕਿ ਯਾਮਿਨੀ ਗੋਮਰ ਦੇ ਨੂੰ ਵੱਧ ਤੋਂ ਵੱਧ ਵੋਟਾਂ ਪਾਓ ਵੀ ਤੇ ਪਵਾਓ ਵੀ, ਕਾਂਗਰਸ ਪਾਰਟੀ ਨੂੰ ਵਿਜੇ ਬਣਾਓ।
ਕਾਂਗਰਸ ਤੇ ਹਮੇਸ਼ਾ ਜਿਹੜਾ ਪਰਿਵਾਰਵਾਦ ਦਾ ਇੱਕ ਥੱਪਾ ਲੱਗਦਾ ਆਇਆ, ਆਰੋਪ ਲੱਗਦਾ ਆਇਆ, ਤੇ ਬੀਜੇਪੀ ਵੱਲੋਂ ਜਿਹੜੀ ਹੁਸ਼ਿਆਰਪੁਰ ਦੀ ਲੋਕ ਸਭਾ ਦੀ ਟਿਕਟ ਦਿੱਤੀ ਗਈ, ਇਹਨੂੰ ਕਿੱਦਾਂ ਦੇਖਦੇ ਤੁਸੀਂ?
ਦੇਖੋ, ਇਹ ਪ੍ਰੂਫ ਹੋ ਗਿਆ ਬੀਜੇਪੀ ਜੇ ਸਿਰਫ ਜੁਮਲੇਬਾਜ਼ੀ, ਪਰਿਵਾਰਵਾਦ ਕਹਿ ਕੇ ਆਪ ਖੁਦ ਚਾਹੇ ਪਰਿਵਾਰਾਂ ਵਿੱਚ ਟਿਕਟਾਂ ਵੰਡੀ ਜਾਵੇ, ਉਹ ਕੋਈ ਗੱਲ ਨਹੀਂ, ਇਹਨਾਂ ਨੂੰ ਸਾਰਾ ਕੁਝ ਮਾਫ ਆ, ਪਰ ਅਸੀਂ ਇਹ ਪਰਿਵਾਰਬਾਜ਼ੀ ਦੀ ਗੱਲ ਕਰ ਰਹੇ ਹਾਂ। ਸਿਰਫ ਇਹਨਾਂ ਨੂੰ ਐਲਰਜੀ ਰਾਹੁਲ ਗਾਂਧੀ ਤੋਂ ਆ। ਉਹ ਪਰਿਵਾਰ ਉਹਨੇ ਆਪਣੇ ਬਾਪ ਦਾਦਾ ਦੀਆਂ ਸ਼ਹਾਦਤਾਂ ਦਿੱਤੀਆਂ, ਸ਼ਹੀਦ ਹੋਏ ਦੇਸ਼ ਦੇ ਉੱਤੇ। ਇਹਨਾਂ ਨੂੰ ਇਹੀ ਜੈਲਸ ਆ, ਜਿੰਨਾ ਚਿਰ ਇਹ ਰਹਿਣਗੇ ਤੇ ਅਸੀਂ ਦੁਬਾਰਾ ਨਹੀਂ ਆ ਸਕਦੇ। ਇਹਨਾਂ ਨੂੰ ਡਰ ਪੈ ਗਿਆ ਆ। ਅੱਜ ਰਾਹੁਲ ਗਾਂਧੀ ਜੀ ਹਾਰ ਚੁੱਕੇ ਆ। ਅਸੀਂ ਕਹਾਂਗੇ ਜਿੰਨੇ ਇਸ ਵਾਰ ਰਾਹੁਲ ਗਾਂਧੀ ਜੀ ਨੇ ਜੋ ਪ੍ਰਯਾਸ ਕੀਤੇ ਆ, ਕੋਈ ਕਸਰ ਨਹੀਂ ਛੱਡੀ ਜਿੱਤ ਆਪਣੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ। ਸੋ ਅਸੀਂ ਰਾਹੁਲ ਗਾਂਧੀ ਦੇ ਵਿਚਾਰਧਾਰਾ ਦੇ ਨਾਲ ਆ, ਅਸੀਂ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨਾਲ ਆ। ਅਸੀਂ ਚਾਹੁੰਦੇ ਆ ਰਾਹੁਲ ਗਾਂਧੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਬਣੇ, ਇੱਕ ਪੜ੍ਹਿਆ ਲਿਖਿਆ ਪ੍ਰਧਾਨ ਮੰਤਰੀ ਸਾਡੇ ਦੇਸ਼ ਨੂੰ ਮਿਲੇ।
ਰਾਹੁਲ ਗਾਂਧੀ ਜੀ ਵੱਲੋਂ ਹਜ਼ਾਰਾਂ ਕਿਲੋਮੀਟਰ ਜਿਹੜੀ ਪੈਦਲ ਯਾਤਰਾ ਕੀਤੀ ਗਈ ਆ, ਤੇ ਇਹਨੂੰ ਕਿੱਦਾਂ ਦੇਖਦੇ, ਕਿੰਨਾ ਕੁ ਇਹਦਾ ਲੋਕ ਸਭਾ ਚੋਣਾਂ 'ਚ ਫਾਇਦਾ ਹੋਊਗਾ?
ਦੇਖੋ, ਭਾਰਤ ਜੋੜੋ ਯਾਤਰਾ ਨੇ ਬਹੁਤ ਕੁਝ ਸਿਖਾਇਆ, ਦੇਸ਼ ਨੂੰ ਬੰਨਿਆ, ਹਰ ਇੱਕ ਵਰਗ ਨੂੰ ਨਾਲ ਜੋੜ ਕੇ ਲੈ ਕੇ ਚੱਲੇ। ਜਿਹੜੇ ਕਿ ਆਪਣੀ ਭਾਰਤੀ ਜਨਤਾ ਪਾਰਟੀ ਲੋਕਾਂ ਦੇ ਵਿੱਚ ਸਿਰਫ ਇੱਕ ਧਰਮ ਦੀ ਰਾਜਨੀਤੀ ਕਰਦੀ ਹੈ, ਡਿਵਾਈਡ ਐਂਡ ਰੂਲ, ਜੋ ਅੰਗਰੇਜ਼ਾਂ ਨੇ ਪਾਲਿਸੀ ਅਪਣਾਈ ਸੀ, ਸੇਮ ਉਹੀ ਪਾਲਿਸੀ ਭਾਰਤੀ ਜਨਤਾ ਪਾਰਟੀ ਕਰਕੇ ਸੱਤਾ ਦੇ ਵਿੱਚ ਆਈ ਆ। ਪਰ ਇਹ ਜਿੱਦਾਂ ਅੰਗਰੇਜ਼ਾਂ ਨੂੰ ਆਪਾਂ ਦੇਸ਼ ਤੋਂ ਕੱਢਿਆ ਸੀ, ਐਦਾਂ ਹੁਣ ਸਮਾਂ ਆ ਗਿਆ, ਸਾਡੇ ਲੋਕ ਮਿਲ ਕੇ ਭਾਰਤੀ ਜਨਤਾ ਪਾਰਟੀ ਨੂੰ ਵੀ ਦੇਸ਼ ਦੇ ਵਿੱਚ ਕੱਢ ਕੇ ਲੈ ਰਹੋਗੇ ਜੀ।
ਚੋਣ ਅਖਾੜਾ ਜਿਹੜਾ ਬਿਲਕੁਲ ਮੱਘ ਚੁੱਕਿਆ ਆ ਤੇ ਕਾਂਗਰਸ ਪਾਰਟੀ ਵੱਲੋਂ ਵੀ ਅੱਜ ਮੈਡਮ ਯਾਮਿਨੀ ਗੋਮਰ ਜੀ ਨੇ ਨਾਮਜ਼ਦਗੀ ਪੱਤਰ ਜਿਹੜੇ ਦਾਖਲ ਕਰਨ ਜਾਣੇ ਆ, ਤੇ ਤੁਸੀਂ ਵੀ ਇੱਥੇ ਪਹੁੰਚੇ ਹੋਏ, ਕਿੱਦਾਂ ਦੇਖਦੇ ਹੋ, ਕਿੱਦਾਂ ਦਾ ਉਤਸ਼ਾਹ ਹੈ ਜਨਤਾ ਦੇ ਵਿੱਚ?
ਪਹਿਲਾਂ ਤਾਂ ਹੁਸ਼ਿਆਰਪੁਰ ਦੇ ਸਾਰੇ ਵਾਸੀਆਂ ਨੂੰ ਮੇਰੇ ਵੱਲੋਂ ਨਮਸਕਾਰ। ਤੁਸੀਂ ਦੇਖ ਹੀ ਰਹੇ ਹੋ ਆਲੇ ਦੁਆਲੇ ਕੀ ਰਸ਼ ਹੈਗਾ, ਹਨਾ? ਲੋਕ ਸਾਥ ਦੇਣ ਨੂੰ ਉਤਾਵਲੇ ਆ, ਕਿਉਂਕਿ ਬਦਲਾਅ ਨੇ ਤਾਂ ਜਿੰਨਾ ਕੁ ਬਦਲਾਅ ਲਿਆਣਾ ਸੀ ਲਿਆਤਾ। ਹੁਣ ਤਾਂ ਬਦਲਾਅ ਨੂੰ ਬਦਲਣ ਦੀਆਂ ਤਿਆਰੀਆਂ, ਲੋਕ ਦਿਲਾਂ 'ਚ ਮਨ ਧਾਰੀ ਬੈਠੇ, ਸਾਫ਼ ਪਤਾ ਲੱਗਦਾ ਹੀ ਹੈ।
10 ਸਾਲ ਤੋਂ ਜਿਹੜੀ ਮੌਜੂਦਾ ਪਾਰਟੀ ਆ ਸੈਂਟਰ ਦੇ ਵਿੱਚ, ਉਹ ਜਿਹੜੇ ਮੁੱਦਿਆਂ ਨੂੰ ਲੈ ਕੇ ਆਏ ਸੀ, ਮੁੱਦਿਆਂ ਤੋਂ ਲਗਭਗ ਟਰੈਕ ਤੋਂ ਆਊਟ ਹੋ ਚੁੱਕੀ ਆ, ਤੇ ਤੁਸੀਂ ਹੁਣ ਕਿਹੜੇ ਮੁੱਦੇ ਲੈ ਕੇ ਜਿਹੜੇ ਜਨਤਾ ਦੇ ਵਿੱਚ ਹੋ? ਕਿਉਂਕਿ ਮਹਿੰਗਾਈ ਦਾ ਮੁੱਦਾ ਉੱਥੇ ਹੀ ਆ, ਕਾਲੇ ਧਨ ਦਾ ਮੁੱਦਾ ਉਹ ਮੈਨੂੰ ਲੱਗਦਾ ਉਹ ਤੋਂ ਥੋੜਾ ਵੱਧ ਗਿਆ ਹੋਣਾ ਹੁਣ ਤੱਕ, ਹੋਰ ਵੀ ਕਾਫੀ ਮੁੱਦੇ ਨੇ, ਤੇ ਜਿਹੜੀ ਕਾਂਗਰਸ ਪਾਰਟੀ ਆ ਇਹ ਕਿਹਨਾਂ ਮੁੱਦਿਆਂ ਤੇ ਜਿਹੜੇ ਹੁਣ ਚੋਣ ਲੜ ਰਹੀ ਆ?
ਕਾਂਗਰਸ ਪਾਰਟੀ, ਦੇਖੋ ਜੀ, ਜਿਹੜੇ ਮੁੱਦੇ ਆਪੋਜੀਸ਼ਨ ਸੈਂਟਰ ਸਰਕਾਰ ਨੇ ਰੱਖੇ ਸੀਗੇ ਨਾ ਪਹਿਲਾਂ, ਅੱਜ ਤੋਂ 10 ਸਾਲ ਪਹਿਲਾਂ, ਹੈਨਾ, ਉਹ 10 ਸਾਲਾਂ ਤੋਂ ਹਾਲ ਤੱਕ ਕੰਟੀਨਿਊਸਲੀ ਚੱਲ ਰਹੇ ਆ। ਉਹਨਾਂ ਦੇ ਵਿੱਚ ਕੋਈ ਕਮੀ ਤਾਂ ਆਈ ਨਹੀਂ, ਹੈਨਾ। ਜੇ ਉਹਨਾਂ ਨੇ ਆਪਾਂ ਗੱਲ ਕਰੀਏ ਬਲੈਕ ਮਨੀ ਕਹਿੰਦੇ ਬਾਹਰੋਂ ਲੈ ਕੇ ਆਣੀ, 15-15 ਲੱਖ ਰੁਪਏ ਅਕਾਊਂਟਾਂ ਜਾਏਗਾ ਜੀ, ਇਹ ਹੋਏਗਾ ਉਹ ਹੋਏਗਾ, ਹੈਨਾ। ਨੋਟਬੰਦੀ ਕਰਕੇ GST ਲਗਾ ਕੇ ਉਲਟਾ ਵਪਾਰੀ ਵਰਗ ਦੀ, ਨਾਰਮਲ ਬੰਦੇ ਦੀ ਕਮਰ ਤੋੜ ਕੇ ਰੱਖ ਦਿੱਤੀ, ਰਾਈਟ ਹੈ ਜੀ। ਉਹਦੇ ਬਾਅਦ ਕੋਵਿਡ ਦੇ ਵਿੱਚ ਲੋਕਾਂ ਨੂੰ ਸੜਕਾਂ ਤੇ ਹਜ਼ਾਰਾਂ ਕਿਲੋਮੀਟਰ ਵਿਚਾਰੇ ਪ੍ਰਵਾਸੀਆਂ ਨੂੰ ਇੱਕ ਗੱਡੀ ਬੱਸ ਤੱਕ ਨਹੀਂ ਪ੍ਰੋਵਾਈਡ ਕਰਾ ਪਾਏ ਕਿ ਆਪਣੇ ਉਹਨਾਂ ਨੂੰ ਘਰਾਂ ਤੱਕ ਪਹੁੰਚਾਤਾ ਜਾਵੇ। ਐਦਾਂ ਦੀਆਂ ਸਰਕਾਰਾਂ ਵੀ ਹੈਗੀਆਂ, ਹਨਾ। ਤੇ ਜੇ ਗੱਲ ਕਰੀਏ ਆਪਾਂ ਕਿ ਮੁੱਦਾ ਕਿਹੜਾ ਲੈ ਕੇ ਆਏ ਸੀ, ਤਾਂ ਉਹ ਧਰਮ, ਜਾਤ ਪਾਤ ਤੇ ਫਿਰਕਾ ਪ੍ਰਸਤੀ ਤੋਂ ਇਲਾਵਾ ਕੋਈ ਮੁੱਦਾ ਲੈ ਕੇ ਅੱਜ ਤੱਕ ਆਏ ਨਹੀਂ ਸੀ, ਠੀਕ ਹੈ। ਕਾਂਗਰਸ ਦਾ ਮੁੱਦਾ ਹਮੇਸ਼ਾ ਡਿਵੈਲਪਮੈਂਟ ਦਾ ਰਿਹਾ, ਤਰੱਕੀ ਦਾ ਰਿਹਾ। ਰੋਡਸ ਹੋ ਗਏ, ਹਸਪੀਟਲਸ ਹੋ ਗਏ, ਆਰਗੇਨਾਈਜੇਸ਼ਨਸ ਹੋ ਗਈਆਂ, ਵਪਾਰੀ ਵਰਗ ਨੂੰ, ਰਾਈਟ ਹੈ ਨਾ। ਦੇਖੋ ਜੌਬਸ ਵੀ 2003, 4, 5, 6 ਤੋਂ ਬਾਅਦ ਬਹੁਤ ਜ਼ਿਆਦਾ ਗਰੂਮਲੀ ਵਧੀਆਂ ਸੀ, ਹੈ ਨਾ। ਲੋਕਾਂ ਦੀ EMPLOYMENT ਦੇ ਵਿੱਚ ਡਿਫਰੈਂਸ ਆਇਆ ਸੀ, ਬਟ ਜਦ 14 ਤੋਂ ਬਾਅਦ ਫੇਰ ਮੁੜ ਕੇ ਇੱਕਦਮ ਡੰਪ ਹੋਣਾ ਸ਼ੁਰੂ ਹੋ ਗਿਆ, ਰਾਈਟ ਹੈ ਨਾ। ਉਹੀ ਸਾਡੇ ਮੁੱਦੇ ਆ ਕਾਂਗਰਸ ਦੇ। ਕਾਂਗਰਸ ਡਿਵੈਲਪਮੈਂਟ, ਤਰੱਕੀ ਸਭ ਕੁਝ ਕਰਨ ਨੂੰ।
ਹੁਸ਼ਿਆਰਪੁਰ ਵਾਸੀਆਂ ਨੂੰ ਕੀ ਅਪੀਲ ਆ ਲੋਕ ਸਭਾ ਹੁਸ਼ਿਆਰਪੁਰ ਦੇ ਜਿਹੜੇ ਵਾਸੀ ਆ?
ਹੁਸ਼ਿਆਰਪੁਰ ਵਾਸੀਆਂ ਨੈਚੁਰਲੀ ਹੁਣ ਹੁਸ਼ਿਆਰਪੁਰ ਦੇ ਵਿੱਚ ਵੀ ਅਗਰ ਆਪਾਂ ਗੱਲ ਕਰੀਏ ਤਾਂ ਮੈਂ ਤਾਂ ਜਦੋਂ ਵੀ ਗੱਲ ਕਰਾਂਗਾ ਸਭ ਤੋਂ ਪਹਿਲਾਂ ਰੋਜ਼ਗਾਰ ਔਰ ਇੰਡਸਟਰੀ ਦੀ ਗੱਲ ਕਰਾਂਗਾ, ਠੀਕ ਹੈ ਨਾ ਜੀ। ਹੈਲਥ ਸਰਵਿਸ ਹੋ ਗਈ, ਐਜੂਕੇਸ਼ਨ ਹੋ ਗਈ, ਮੈਂ ਤਾਂ ਇਹਨਾਂ ਚੀਜ਼ਾਂ ਦੀ ਗੱਲ ਕਰਦਾ। ਮੈਨੂੰ ਕਿਸੇ ਧਾਰਮਿਕ ਮੁੱਦੇ ਨਾਲ ਜਾਂ ਜਾਤ ਪਾਤ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਜਿਹੜੇ ਸਾਡੇ ਮੇਨ ਮੁੱਦੇ ਆ ਨਾ ਜੀ, ਉਹ ਚਾਹੇ ਕੋਈ ਵੀ ਡਿਸਟ੍ਰਿਕਟ ਹੋਵੇ, ਕੋਈ ਵੀ ਸਟੇਟ ਹੋਵੇ, ਕੋਈ ਵੀ ਲੋਕ ਸਭਾ ਕਨਸਟੀਚੁਐਂਸੀ ਹੋਵੇ, ਡਿਵੈਲਪਮੈਂਟ ਦੇ ਰਹੂਗਾ।
ਅੱਜ ਜਿੱਦਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਲੋਕ ਸਭਾ ਦਾ ਜਿਹੜਾ ਬਿਗਲ ਵੱਜ ਚੁੱਕਾ ਹੈ, ਇਹ ਜਿਹੜੀਆਂ ਚੋਣਾਂ ਹੁਣ ਆਮ ਚੋਣਾਂ ਨਹੀਂ ਆ, ਤੇ ਇਸ ਕਰਕੇ ਸਾਡੀ ਹੁਸ਼ਿਆਰਪੁਰ ਲੋਕ ਸਭਾ ਤੋਂ ਯਾਮਿਨੀ ਗੋਮਰ, ਜਿਹੜੀ ਕਿ ਬੜੇ ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਕਾਂਗਰਸ ਪਾਰਟੀ ਨੇ ਇੱਕ ਹਿੰਦੁਸਤਾਨ 'ਚ ਪੰਜਾਬ ਦੇ ਵਿੱਚ ਮਿਸਾਲ ਕਾਇਮ ਕੀਤੀ ਹੈ ਵੀ ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਵੀ ਜੇ ਟਿਕਟ ਦਿੱਤੀ ਜਾ ਸਕਦੀ ਹੈ ਤਾਂ ਕਿਸੇ ਨੂੰ ਵੀ ਟਿਕਟ ਦਿੱਤੀ ਜਾ ਸਕਦੀ ਹੈ। ਨਹੀਂ ਤਾਂ ਇੱਕ ਰੀਤ ਸੀ ਵੀ ਬੜੇ ਧਨਾਢ ਬੰਦਿਆਂ ਨੂੰ ਮਿਲਦੀ ਹੈ ਜੀ, ਉਹ ਇਦਾਂ ਦੀਆਂ ਵਿਚਾਰਾਂ ਸੀਗੀਆਂ। ਤਾਂ ਸਾਡੀ ਇਹ ਇੱਕ ਬਹੁਤ ਵਧੀਆ ਬੇਨਤੀ ਹੈ ਕਿ ਸਾਰੇ ਹੀ ਜਣੇ ਜਿਹੜੀ ਕਿ ਇੱਕ ਆਮ ਸਧਾਰਨ ਪਰਿਵਾਰ ਦੇ ਵਿੱਚੋਂ ਆ, ਕਿਉਂਕਿ ਇਹ ਜਿਹੜੀ ਲੜਾਈ ਹੈ ਸਾਡੇ ਭਵਿੱਖ ਦੀ ਲੜਾਈ ਹੈ, ਇਹ ਜਿਹੜੀਆਂ ਵਿਚਾਰਧਾਰਾਵਾਂ ਦੀ ਲੜਾਈ ਹੈ, ਸੰਵਿਧਾਨ ਨੂੰ ਬਚਾਉਣ ਦੀ ਲੜਾਈ ਹੈ, ਇੱਕ ਪਾਸੇ ਸੰਵਿਧਾਨ ਨੂੰ ਤੋੜਨ ਦੀ ਲੜਾਈ ਹੈ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਹੁਸ਼ਿਆਰਪੁਰ ਸਾਰੇ ਨਿਵਾਸੀਆਂ ਨੂੰ ਕਿ ਮੈਡਮ ਯਾਮਿਨੀ ਗੋਮਰ ਜੀ ਜਿਹੜੇ ਕਿ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਹੇ ਨੇ, ਤੇ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਆਉਣ ਵਾਲਾ ਜਿਹੜਾ ਭਵਿੱਖ ਆ ਉਹਨੂੰ ਆਪਾਂ ਰੱਖਿਅਤ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।
ਮੈਡਮ, ਚੋਣ ਅਖਾੜਾ ਜਿਹੜਾ ਬਿਲਕੁਲ ਮੱਘ ਚੁੱਕਿਆ ਆ ਤੇ ਤੁਸੀਂ ਵੀ ਜਿਹੜਾ ਅੱਜ ਨੋਮੀਨੇਸ਼ਨ ਫਾਰਮ ਜਿਹੜੇ ਭਰਨ ਜਾ ਰਹੇ ਹੋ ਤੇ ਕਿੱਦਾਂ ਦੇਖਦੇ ਆ ਇਹਨੂੰ ਤੇ ਕੀ ਲੋਕਾਂ ਨੂੰ ਅਪੀਲ ਆ, ਵੋਟਰਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ?
ਜੀ। ਵੋਟਰਾਂ ਨੂੰ ਅਪੀਲ ਇਹੀ ਕਰਨਾ ਚਾਹੁੰਦੇ ਆ ਕਿ ਇੱਕ ਤਰਫ ਪੈਸਾ ਖੜਾ ਹੈ, ਇੱਕ ਤਰਫ ਸਾਫ਼ ਨੀਅਤ ਹੈ। ਮੈਂ ਬਹੁਤ ਹੀ ਆਪਣੀ ਸਾਫ਼ ਨੀਅਤ ਲੈ ਕੇ ਇਸ ਲੜਾਈ 'ਚ, ਇਸ ਜੰਗ 'ਚ ਉਤਰੀ ਹਾਂ ਤੇ ਇਹੀ ਚਾਹੁੰਦੀ ਹਾਂ ਕਿ ਮੈਂ ਆਪਣੇ ਹੁਸ਼ਿਆਰਪੁਰ ਲਈ ਬਹੁਤ ਕੁਝ ਕਰ ਸਕਾਂ ਤੇ ਤੁਹਾਡਾ ਸਾਰਿਆਂ ਦਾ, ਉਹਨਾਂ ਸਾਰਿਆਂ ਦਾ ਬਹੁਤ ਸਾਥ ਲੋੜ ਹੈ, ਸਾਥ ਦੀ ਲੋੜ ਹੈ।
ਮੌਜੂਦਾ ਜਿਹੜੀ ਸਰਕਾਰ ਆ 10 ਸਾਲ ਤੋਂ ਮਹਿੰਗਾਈ ਦੇ ਮੁੱਦੇ ਤੇ, ਕਾਲੇ ਧਨ ਦੇ ਮੁੱਦੇ ਤੇ, ਹੋਰ ਕਈ ਮੁੱਦਿਆਂ ਤੇ ਆਈ ਸੀ, ਤੇ ਤੁਸੀਂ ਕਿਹੜੇ ਮੁੱਦੇ ਲੈ ਕੇ ਜਿਹੜੇ ਜਨਤਾ ਦੇ ਵਿੱਚ ਜਾ ਰਹੇ ਹੋ?
ਮੈਂ ਹੁਸ਼ਿਆਰਪੁਰ ਦੇ ਮੁੱਦੇ ਲੈ ਕੇ ਜਾ ਰਹੀ ਹਾਂ, ਕਿਉਂਕਿ ਜਿੱਥੇ ਵੀ ਅਸੀਂ ਜਾ ਰਹੇ ਹਾਂ, ਲੋਕ ਆਪਣੇ ਪ੍ਰੋਬਲਮਸ ਵੀ ਲੈ ਕੇ ਆ ਰਹੇ ਆ, ਮੁੱਦੇ ਲੈ ਕੇ ਆ ਰਹੇ ਆ, ਚਾਹੇ ਉਹ ਹੁਸ਼ਿਆਰਪੁਰ ਸ਼ਹਿਰ ਦੀ ਗੱਲ ਹੋਏ, ਚਾਹੇ ਬੇਤ ਏਰੀਆ ਦੀ ਗੱਲ ਹੋਏ, ਚਾਹੇ ਕੰਡੀ ਦੀ ਗੱਲ ਹੋਏ, ਤੇ ਨਾਲ ਉਹ ਸੋਲੂਸ਼ਨਸ ਵੀ ਦੇ ਰਹੇ ਆ ਕਿ ਮੈਡਮ, ਇਦਾਂ ਕਰਕੇ ਇਹਨਾਂ ਪ੍ਰੋਬਲਮਸ ਨੂੰ ਸੋਲਵ ਕੀਤਾ ਜਾ ਸਕਦਾ ਹੈ ਤੇ ਇਸ ਬਾਰੇ ਜੋ ਕੁਝ ਵੀ ਹੋ ਸਕਦਾ ਉਹ ਜ਼ਰੂਰ ਕਰਿਓ। ਤਾਂ ਉਹੀ ਮੁੱਦੇ ਮੈਂ ਲੈ ਕੇ ਜਾ ਰਹੀ
ਕਾਂਗਰਸ ਪਾਰਟੀ ਦੇ ਜਾਂ ਕਹਿ ਲਈਏ ਤੁਹਾਡੀ ਪਾਰਟੀ ਤੇ ਪਰਿਵਾਰਵਾਦ ਦੇ ਜਿਹੜੇ ਆਰੋਪ ਲੱਗਦੇ ਰਹੇ ਹੁਣ ਤੱਕ, ਤੇ ਬੀਜੇਪੀ ਵੱਲੋਂ ਜਿਹੜਾ ਆਪਣਾ ਕੈਂਡੀਡੇਟ ਜਿਹੜਾ ਹੁਸ਼ਿਆਰਪੁਰ ਲੋਕ ਸਭਾ ਦਾ ਆਇਆ, ਉਹ ਪਰਿਵਾਰ ਦੇ ਵਿੱਚ ਹੀ ਟਿਕਟ ਦਿੱਤੀ ਗਈ, ਕਿੱਦਾਂ ਦੇਖਦੇ ਹੋ ਤੁਸੀਂ?
ਹਾਂ। ਦੇਖੋ, ਬਾਕੀ ਪਾਰਟੀਆਂ ਦੇ ਮੈਨੂੰ ਪਤਾ ਨਹੀਂ ਹੈ, ਮੈਂ ਕਾਂਗਰਸ ਦੀ ਗੱਲ ਜ਼ਰੂਰ ਕਰਾਂਗੀ ਕਿ ਕਾਂਗਰਸ ਨੇ ਮੇਰੇ ਵਰਗੇ ਇੱਕ ਆਮ ਵਰਕਰ ਨੂੰ ਟਿਕਟ ਦੇ ਕੇ ਇਹ ਦਿਖਾ ਦਿੱਤਾ ਹੈ ਕਿ ਕਾਂਗਰਸ ਜੋ ਪਰਿਵਾਰਵਾਦ ਚੱਲ ਰਿਹਾ, ਇੱਕ ਨਵੀਂ ਸੋਚ ਲੈ ਕੇ ਹੁਣ ਅੱਗੇ ਵਧ ਰਹੀ ਹੈ। ਇੱਕ ਆਮ ਪਰਿਵਾਰ ਤੋਂ ਮੈਨੂੰ ਟਿਕਟ ਦੇ ਕੇ ਉਹਨਾਂ ਨੇ ਸਾਰੇ ਹੀ ਜਿੰਨੇ ਵੋਲੰਟੀਅਰਸ ਹੈ, ਉਹਨਾਂ ਦਾ ਮੋਰਲ ਬਹੁਤ ਹਾਈ ਕਰ ਦਿੱਤਾ ਤੇ ਸਾਰੇ ਅੱਜ ਬਹੁਤ ਖੁਸ਼ ਹੈ।
ਪਰ ਚੋਣ ਪ੍ਰਚਾਰ ਕੀਤਾ ਜਾ ਰਿਹਾ, ਕਿੱਦਾਂ ਦਾ ਪਿਆਰ ਮਿਲ ਰਿਹਾ?
ਚੋਣ ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਹੈ। ਪਹਿਲਾਂ ਵੀ ਮੀਟਿੰਗਸ ਚੱਲ ਰਹੀਆਂ ਤੇ ਅੱਜ ਨੋਮੀਨੇਸ਼ਨ ਤੋਂ ਬਾਅਦ ਵੀ ਸਾਡੀ ਮੀਟਿੰਗਸ ਸਕੇਡਿਊਲਡ ਨੇ ਤੇ ਇਸ ਤੋਂ ਬਾਅਦ ਸਾਰੇ ਹੀ ਹਲਕਿਆਂ 'ਚ ਅਰਲੀ ਮਾਰਨਿੰਗ ਤੋਂ ਲੈ ਕੇ ਲੇਟ ਈਵਨਿੰਗ ਤੱਕ ਸਾਰੇ ਸਕੇਡਿਊਲ ਸਾਡੇ ਰੈਡੀ ਹੋ ਗਏ ਨੇ।
ਠੀਕ ਹੈ।